ਤੇ ਸਾਡੇ ਸਹਿਯੋਗੀ ਜਗਜੀਤ ਸਿੰਘ ਜੁੜੇ ਹੋਏ ਨੇ, ਉਹਨਾਂ ਤੋਂ ਤਮਾਮ ਜਾਣਕਾਰੀ ਲਵਾਂਗੇ। ਜਗਜੀਤ, ਕੱਲ ਤੱਕ ਮੌਤਾਂ ਦਾ ਜਿਹੜਾ ਹੈ 23 ਸੀ ਸੰਖਿਆ, ਹੁਣ ਜਾ ਕੇ 29 ਹੋ ਚੁੱਕੀ ਹੈ, ਲਗਾਤਾਰ ਗਿਣਤੀ ਵੱਧਦੀ ਜਾ ਰਹੀ ਹੈ। ਫਿਲਹਾਲ ਕੀ ਅਪਡੇਟ ਨੇ ਤੁਹਾਡੇ ਕੋਲ? ਜਗਜੀਤ, ਤੁਹਾਡੀ ਆਵਾਜ਼ ਨਹੀਂ ਆ ਪਾ ਰਹੀ, ਆਪਣੇ ਆਪ ਨੂੰ ਅਨਮਿਊਟ ਕਰ ਸਕਦੇ ਹੋ। ਜਗਜੀਤ, ਤੁਹਾਡੀ ਆਵਾਜ਼।
ਉਹ ਵੱਧ ਜਿਸ ਤਰੀਕੇ ਨਾਲ ਹੁਣ ਦੀ ਗੱਲ ਕਰਾਂ ਤੇ ਹੁਣ ਜਿਹੜੀ ਉਹ ਗਿਣਤੀ ਆ ਉਹ 29 ਹੋ ਚੁੱਕੀ ਆ।
ਹਾਂਜੀ,
ਜਿਸ ਤਰੀਕੇ ਨਾਲ ਸਵੇਰੇ ਸੀਗੀ ਉਹਦੀ 25 ਸੀਗੀ, 25 ਤੋਂ ਬਾਅਦ 'ਚ ਜਿਹੜੀ ਹੁਣ ਜਿਹੜੀ ਇਸ ਵੇਲੇ 29 ਦੀ ਗਿਣਤੀ ਇਸ ਵੇਲੇ ਹੋ ਚੁੱਕੀ ਆ। ਜਿਸ ਤਰੀਕੇ ਨਾਲ ਕਿਉਂਕਿ ਜਿਹੜੀ ਇਹ ਜ਼ਹਿਰੀਲੀ ਸ਼ਰਾਬ ਸੀਗੀ, ਜਿਨ੍ਹਾਂ ਜਿਨ੍ਹਾਂ ਨੇ ਵਿਅਕਤੀਆਂ ਵੱਲੋਂ ਪੀਤੀ ਗਈ ਉਹ ਸਾਰੇ ਹੀ ਇਸ ਦਾ ਸ਼ਿਕਾਰ ਹੋਏ ਨੇ ਅਤੇ ਬਹੁਤ ਸਾਰੇ ਜਿਹੜੇ ਵਿਅਕਤੀ ਸੀਗੇ ਉਹਨਾਂ ਨੂੰ ਜੇਰੇ ਇਲਾਜ ਸਿਵਲ ਹਸਪੀਟਲ, ਗੁਰੂ ਨਾਨਕ ਦੇਵ ਹਸਪੀਟਲ ਅਜਨਾਲਾ ਵਿੱਚ ਅੰਮ੍ਰਿਤਸਰ ਵਿਖੇ ਕਰਵਾਇਆ ਗਿਆ ਸੀ, ਜਿਨ੍ਹਾਂ ਦਾ ਜੇਰੇ ਇਲਾਜ ਸੀਗੇ, ਜਿਨ੍ਹਾਂ ਦੇ ਵਿੱਚੋਂ ਹੁਣ ਇਹ ਫੇਰ ਜਿਹੜੀ ਆ 2 ਤੋਂ 4 ਵਿਅਕਤੀਆਂ ਦੀ ਜਿਹੜੀ ਮੌਤ ਹੋਈ ਆ ਅੱਜ ਦੁਪਹਿਰ ਤੋਂ ਬਾਅਦ। ਫੇਰ ਹੁਣ ਜਿਹੜਾ ਮੈਸੇਜ ਆਇਆ ਕਿ ਹੁਣ ਜਿਹੜੀ ਇਹ 29 ਹੋ ਚੁੱਕੀ ਆ। ਜਿਸ ਤਰੀਕੇ ਨਾਲ ਵੱਖ-ਵੱਖ ਤਰੀਕੇ ਨਾਲ ਇਹਨਾਂ ਦੇ ਇਲਾਜ ਚੱਲ ਰਹੇ ਸੀ, ਪਰ ਜਿਹੜੇ ਇਲਾਜ ਦੌਰਾਨ ਇਹਨਾਂ ਦੀ ਮੌਤ ਹੋਈ ਆ। ਬਾਕੀ ਹੱਲੇ ਭਾਵੇਂ ਕਿ ਦੱਸ ਦਈਏ ਕਿ ਹੱਲੇ ਜੇ 14 ਜਿਹੜੇ ਵਿਅਕਤੀ ਨੇ ਹੱਲੇ ਵੀ ਜੇਰੇ ਇਲਾਜ ਨੇ, ਹੱਲੇ ਹਸਪੀਟਲ ਵਿੱਚ ਦਾਖਲ ਨੇ, ਪਰ ਜਿਸ ਤਰੀਕੇ ਨਾਲ ਇਹ ਜ਼ਹਿਰੀਲੀ ਸ਼ਰਾਬ ਵਰਤਾਈ ਗਈ ਆ, ਉਸ ਤਰੀਕੇ ਨਾਲ ਵੱਡੇ ਪੱਧਰ ਤੇ ਵੱਡਾ ਨੁਕਸਾਨ ਹੋਇਆ ਹੈ, ਘਰਾਂ ਦੇ ਘਰ ਉੱਜੜ ਗਏ ਨੇ। ਇਸ ਵੇਲੇ ਮੈਂ ਗੱਲ ਕਰਾਂ ਤੇ ਇੱਕ ਇੱਕ ਪਿੰਡ ਦੇ ਜਿਹੜੇ ਪੰਜ ਪੰਜ ਜੀ ਜਿਹੜੇ ਜਾ ਚੁੱਕੇ ਨੇ, ਕਿਤੇ ਬਹੁਤ ਵੱਡੀ ਗੱਲ ਆ, ਕਿਉਂਕਿ ਅਜਿਹਾ ਹੋਣਾ ਇੱਕ ਕੁਝ ਵਿਅਕਤੀਆਂ ਵੱਲੋਂ ਥੋੜੇ ਪੈਸੇ ਦੀ ਖਾਤਰ ਲੋਕਾਂ ਦੀ ਜਾਨ ਨਾਲ ਖੇਡ ਲੈਣਾ। ਅੱਜ ਮੈਂ ਬਾਗਮੀ ਕਿ ਜਿਸ ਤਰੀਕੇ ਨਾਲ ਪੁਲਿਸ ਵੱਲੋਂ ਜਿਸ ਤਰੀਕੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਏ ਸੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਇਹਦੀਆਂ ਤਾਰਾਂ ਕਿਤੇ ਨਾ ਕਿਤੇ ਦਿੱਲੀ ਨਾਲ ਜੁੜੀਆਂ ਨੇ ਤੇ ਦਿੱਲੀ ਦੇ ਵਿਅਕਤੀਆਂ ਨੂੰ ਵੀ ਕਾਬੂ ਕੀਤਾ ਜਾਊਗਾ, ਪਰ ਪੁਲਿਸ ਵੱਲੋਂ ਜਿਹੜਾ ਵਾ ਉਹ ਦਿੱਲੀ ਵਾਲੇ ਵਿਅਕਤੀਆਂ ਨੂੰ ਵੀ ਕਾਬੂ ਕਰਕੇ ਲੈ ਆਂਦਾ ਹੋਇਆ ਤੇ ਅੱਜ ਉਹਨਾਂ ਨੂੰ ਵੀ ਮਾਨਯੋਗ ਅਦਾਲਤ ਵਿੱਚ ਜਿਹੜਾ ਪੇਸ਼ ਕੀਤਾ ਗਿਆ, ਭਾਵੇਂ ਕਿ ਅਦਾਲਤ ਵੱਲੋਂ ਉਹਨਾਂ ਦਾ 5 ਦਿਨ ਦਾ ਰਿਮਾਂਡ ਦਿੱਤਾ ਗਿਆ ਵਾ, ਕਿਉਂਕਿ ਉਹਦੀ ਜਾਂਚ ਬਿਲਕੁਲ ਨਾਲ ਬਰੀਕੀ ਨਾਲ ਹੋਏਗੀ ਸੀ ਕਿ ਉਹਨਾਂ ਦੀ ਕੀ ਮਨਸਾ ਸੀ, ਇਹ ਕਿੱਥੋਂ ਜਿਹੜਾ ਕੈਮੀਕਲ ਲਿਆਂਦਾ ਜਾ ਰਿਹਾ ਸੀ ਔਰ ਕਿਉਂ ਪੰਜਾਬ 'ਚ ਹੀ ਕਿਉਂ ਵਰਤਾਇਆ ਜਾ ਰਿਹਾ, ਕਿ ਜਿਹੜੇ ਵੱਡੇ ਤੌਰ ਤੇ ਜਿਹੜੀਆਂ ਇਸ ਮਜੀਠਾ ਹਲਕੇ ਵਿੱਚ ਜਿਹੜੀਆਂ 29 ਦੇ ਕਰੀਬ ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ। ਭਾਵੇਂ ਕਿ ਸਰਕਾਰਾਂ ਵੱਲੋਂ ਬਿਲਕੁਲ ਵਿਸ਼ਵਾਸ ਦਿਵਾਇਆ ਜਾ ਰਿਹਾ ਕਿ ਸਰਕਾਰਾਂ ਨਾਲ ਨੇ, ਸਰਕਾਰਾਂ ਹਰ ਤਰੀਕੇ ਦੀ ਮਦਦ ਕਰਨਗੀਆਂ।
ਜਗਜੀਤ, ਜਿਹੜੇ 14 ਲੋਕ ਫਿਲਹਾਲ ਜੇਰੇ ਇਲਾਜ ਨੇ, ਉਹਨਾਂ ਦੇ ਹਾਲਾਤ ਕਿਸ ਤਰੀਕੇ ਦੇ ਬਣੇ ਹੋਏ ਨੇ? ਕਿ ਸਥਿਰ ਨੇ ਹਾਲਾਤ ਜਾਂ ਫਿਰ ਉਹਨਾਂ ਦੇ ਹਾਲਾਤ ਵੀ ਗੰਭੀਰ ਨੇ?
ਬਿਲਕੁਲ ਦੇਖੋ ਅੰਜਲੀ, ਮੈਂ ਦੱਸਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਇਲਾਜ ਤਾਂ ਚੱਲ ਰਹੇ ਨੇ, ਉਹ ਜੇਰੇ ਇਲਾਜ ਨੇ, ਪਰ ਜਦੋਂ ਵੀ ਇਹਦੀ ਸਥਿਤੀ ਜਿਹੜੀ ਹੈ ਵਿਗੜਦੀ ਨਜ਼ਰ ਆਉਂਦੀ ਹੈ, ਜਿਸ ਤਰੀਕੇ ਨਾਲ ਮੈਂ ਪਹਿਲਾਂ ਵੀ ਜਿਹੜੀ ਗੱਲ ਸੀਗੀ ਕਿ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੀ ਇੱਕ ਕੇਸ ਆਇਆ ਸੀ ਜਿਹਦੇ ਵਿੱਚ 100 ਤੋਂ ਵੱਧ ਮੌਤਾਂ ਹੋਈਆਂ ਸੀ, ਪਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪਹਿਲਾਂ ਉਹਨਾਂ ਦੀਆਂ ਗਲਾ ਬੰਦ ਹੁੰਦਾ ਆ, ਫਿਰ ਉਹਨਾਂ ਦਾ ਅੱਖਾਂ 'ਚੋਂ ਦਿਖਣਾ ਬੰਦ ਹੁੰਦਾ ਹੈ ਤੇ ਬਾਅਦ 'ਚ ਉਹਨਾਂ ਵਿਅਕਤੀਆਂ ਦੀ ਮੌਤ ਹੋ ਗਈ ਸੀ। ਇਸੇ ਤਰੀਕੇ ਨਾਲ ਹੀ ਇਹ ਵੀ ਵਿਅਕਤੀ ਜਿਹੜੇ ਨੇ ਜੇਰੇ ਇਲਾਜ ਨੇ, ਜਿੱਦਾਂ ਹੀ ਇਹਨਾਂ ਦਾ ਜਿਹੜਾ ਰਸਤੇ ਸਾਹ ਬੰਦ ਹੁੰਦਾ ਆ, ਇਹਨਾਂ ਦੇ ਗਲੇ ਬੰਦ ਹੁੰਦੇ ਨੇ, ਫਿਰ ਇਹਨਾਂ ਨੂੰ ਦਿਖਣਾ ਬੰਦ ਹੁੰਦਾ ਤੇ ਬਾਅਦ ਚ ਇਹਨਾਂ ਦੀ ਮੌਤ ਹੋਈ ਜਾ ਰਹੀ ਆ। ਉਸੇ ਤਰੀਕੇ ਨਾਲ ਹੀ ਜੇ ਜਿਹੜੇ ਹੁਣ 29 ਤੱਕ ਜਿਹੜੇ ਹੁਣ ਦੀ ਗਿਣਤੀ ਜਿਹੜੀ 29 ਹੋ ਚੁੱਕੀ ਆ, ਪਰ ਕਿਤੇ ਨਾ ਕਿਤੇ ਬੜੀ ਸੋਚਣ ਵਾਲੀ ਗੱਲ ਹੋਏਗੀ ਅੰਜਲੀ ਕਿ ਜਿਸ ਤਰੀਕੇ ਨਾਲ ਘਰਾਂ ਦੇ ਘਰ ਜਿਹੜੇ ਉੱਜੜ ਰਹੇ ਨੇ, ਜਿੱਥੇ ਉਹ ਛੋਟੇ ਛੋਟੇ ਬੱਚਿਆਂ ਦੇ ਜਿਹੜੇ ਮਾਪੇ ਸੀ ਉਹ ਇਸ ਦੁਨੀਆ ਤੋਂ ਜਾ ਰਹੇ ਨੇ। ਕਿਉਂਕਿ ਜੇ ਗੱਲ ਕਰਾਂ ਮੈਂ ਤੇ ਸਾਰੇ ਹੀ ਜਿਹੜੇ ਲੋਕ ਨੇ ਜ਼ਰੂਰਤਮੰਦ ਅਤੇ ਕਿਤੇ ਨਾ ਕਿਤੇ ਮਿਡਲ ਵਰਗ ਦੇ ਲੋਕ ਸੀਗੇ, ਜਿਹੜੇ ਦਿਹਾੜੀਦਾਰ ਕਰਕੇ ਆਪਣਾ ਟਾਈਮ ਪਾਸ ਕਰਦੇ ਸੀ, ਕੁਝ ਭੱਠੀਆਂ ਤੇ ਕੰਮ ਕਰਦੇ ਸੀਗੇ, ਕੁਝ ਨਾ ਕੁਝ ਉਹ ਲੋਕ ਸੀਗੇ ਜਿਹੜੇ ਕਿਤੇ ਨਾ ਥੋੜਾ ਸਸਤੀ ਸ਼ਰਾਬ ਪੀ ਕੇ ਗੁਜ਼ਾਰਾ ਕਰਨ ਵਾਲੇ ਸੀ, ਉਹ ਲੋਕ ਸੀਗੇ।
ਬਿਲਕੁਲ
ਪਰ ਅੱਜ ਜਿਹੜਾ ਵੱਡਾ ਇਹਨਾਂ ਨੂੰ ਖਮਿਆਜਾ ਭੁਗਤਣਾ ਪਿਆ ਕਿਤੇ ਕਿ ਜਿਹੜੀ ਅੱਜ ਇਹਨਾਂ ਨੂੰ ਆਪਣੇ ਜਾਨਾਂ ਤੋਂ ਹੱਥ ਧੋਣੇ ਪੈ ਗਏ ਨੇ।
ਠੀਕ ਹੈ,
ਪਰ ਹੁਣ ਜਿਹੜੀ ਮੈਂ ਅੱਗੇ ਦੱਸਣਾ ਚਾਹੁੰਦਾ ਕਿ ਇਹ ਹਲਕੇ ਵੱਡੀ ਖਬਰ ਹੈ ਕਿ ਜਿਹੜੇ 29 ਜਿਹੜੀ ਗਿਣਤੀ ਹੋ ਚੁੱਕੀ ਹੈ। ਜੀ ਅੰਜਲੀ।
ਠੀਕ ਹੈ, ਠੀਕ ਹੈ ਜਗਜੀਤ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ।